ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ Canada ਨੇ ਜਿਹੜੇ ਚੇਂਜਸ ਕੀਤੇ ਨੇ, ਉਹਦੇ ਤੋਂ ਬਾਅਦ ਇੱਕ ਕਨਫਿਊਜ਼ਨ ਦੀ ਸਥਿਤੀ ਬਣੀ ਹੋਈ ਹੈ। ਸਵਾਲ ਬਹੁਤ ਸਾਰੇ ਨੇ, ਪਰ ਸਭ ਤੋਂ ਵੱਡਾ ਹੈ ਕੌਣ ਅਪਲਾਈ ਕਰ ਸਕਦਾ ਹੈ, ਇਹਦੇ ਤੋਂ ਹੀ ਸ਼ੁਰੂਆਤ ਕਰਾਂਗੇ। ਸੋ ਅੱਜ ਦੇ ਸਾਡੇ ਗੈਸਟ ਨੇ ਬ੍ਰੌਡਵੇ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕੰਵਰ। ਬਹੁਤ ਬਹੁਤ ਸਵਾਗਤ ਹੈ ਕੰਵਰ ਸਾਹਿਬ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ ਬੜੇ ਸਵਾਲ ਨੇ, ਇੱਕ ਇੱਕ ਕਰਕੇ Canada ਦੇ ਸਵਾਲ ਤੁਹਾਨੂੰ ਪੁੱਛੂੰਗਾ। ਇੱਕ ਬਹੁਤ ਵੱਡਾ ਸਵਾਲ ਹੈ, ਯਕੀਨ ਨਹੀਂ ਹੁੰਦਾ ਕਿ ਇਹ ਵੀ ਸਵਾਲ ਬਣ ਗਿਆ ਕਿ ਕੌਣ ਅਪਲਾਈ ਕਰ ਸਕਦਾ।
ਦੇਖੋ, Canada ਦੇ ਵਿੱਚ ਕੌਣ ਅਪਲਾਈ ਕਰ ਸਕਦਾ ਹੈ, ਇਹਦਾ ਰੌਲਾ ਹੈਗਾ ਆ, ਕਿਉਂਕਿ ਜਿਹੜੀਆਂ ਚੇਂਜਸ ਆਈਆਂ ਨਾ, ਉਹ ਮਲਟੀਪਲ ਚੇਂਜਸ ਨੇ ਔਰ ਇੰਨੇ YouTube ਤੇ ਵੀਡੀਓਜ਼ ਬਣੇ ਆ। ਮੈਂ ਵੀ ਉਹਦੇ ਛੋਟੇ ਛੋਟੇ ਚੇਂਜਸ ਉੱਤੇ ਵੀਡੀਓਜ਼ ਬਣਾਏ ਔਰ ਮੈਨੂੰ ਬਾਅਦ ਚ ਵੀ ਲੱਗਦਾ ਕਿਤੇ ਨਾ ਕਿਤੇ ਵੀ ਲੋਕ ਕਨਫਿਊਜ਼ ਵੀ ਹੋ ਜਾਂਦੇ ਆ। ਸੋ ਸਿੱਧੇ ਸ਼ਬਦਾਂ 'ਚ ਅਗਰ ਮੈਂ ਕਹਾਂ, Canada ਹਰ ਬੱਚਾ ਅਪਲਾਈ ਕਰ ਸਕਦਾ। ਸਿਰਫ ਫਰਕ ਇੰਨਾ ਹੈ ਕਿ 31 ਮਾਰਚ ਤੋਂ ਪਹਿਲਾਂ ਕੌਣ ਅਪਲਾਈ ਕਰ ਸਕਦਾ ਤੇ 31 ਮਾਰਚ ਤੋਂ ਬਾਅਦ ਚ ਕੌਣ ਅਪਲਾਈ ਕਰੇਗਾ, ਕਿਉਂਕਿ ਚੇਂਜਸ ਇਹੀ ਨੇ ਵੀ ਕੁਝ 31 ਮਾਰਚ ਤੋਂ ਪਹਿਲਾਂ ਅਪਲਾਈ ਕਰ ਸਕਦੇ ਨੇ ਤੇ ਕੁਝ 31 ਮਾਰਚ ਤੋਂ ਬਾਅਦ ਕਰ ਸਕਦੇ ਨੇ। 31 ਮਾਰਚ ਤੋਂ ਪਹਿਲਾਂ ਕੌਣ ਅਪਲਾਈ ਕਰ ਸਕਦੇ, ਦੀਪਕ ਜੀ? ਜਿਨ੍ਹਾਂ ਕੋਲ ਜਿਹੜੇ PAL ਤੋਂ ਐਗਜ਼ੈਂਪਟਡ ਨੇ, ਮਤਲਬ ਇੱਕ ਜਿਹੜੀ ਅਟੈਸਟੇਸ਼ਨ Letter ਦਾ ਉਹਨਾਂ ਨੇ ਨਵਾਂ ਸਿਸਟਮ ਬਣਾਇਆ, ਜਿਨ੍ਹਾਂ ਨੂੰ ਉਹ ਅਟੈਸਟੇਸ਼ਨ Letter ਨਹੀਂ ਚਾਹੀਦਾ, ਉਹ ਅਪਲਾਈ ਕਰ ਸਕਦੇ ਨੇ। ਹੁਣ ਇਹਦੇ ਵਿੱਚ ਅਪਲਾਈ ਕਰਨ ਵਾਲੇ ਦੋ ਤਰ੍ਹਾਂ ਦੇ ਲੋਕ ਨੇ। ਇੱਕ ਜਿਹੜੇ ਸਕੂਲ 'ਚ ਜਾ ਰਹੇ ਨੇ, ਉਹਨਾਂ ਨੂੰ ਲੋੜ ਨਹੀਂਗੀ, ਔਰ ਦੂਜੇ ਜਿਹੜੇ ਮਾਸਟਰਸ ਪ੍ਰੋਗਰਾਮ ਲਈ ਜਾ ਰਹੇ ਨੇ, ਉਹਨਾਂ ਨੂੰ ਲੋੜ ਨਹੀਂ। ਤਾਂ ਮਤਲਬ ਸਿੱਧੇ ਤੇ ਸਾਫ਼ ਸ਼ਬਦਾਂ ਦੇ ਵਿੱਚ ਅੱਜ ਦੀ ਪੰਜਾਬ ਦੀ ਜਾਂ ਇੰਡੀਆ ਦੀ ਮਾਰਕੀਟ ਦੇ ਹਿਸਾਬ ਨਾਲ ਜਿਹੜੇ ਬੱਚੇ ਤਾਂ ਮਾਸਟਰਸ ਪ੍ਰੋਗਰਾਮ 'ਚ ਜਾਣਾ ਚਾਹੁੰਦੇ ਆ University ਦੇ ਵਿੱਚ, ਉਹ ਅਪਲਾਈ ਕਰ ਸਕਦੇ ਆ ਕਿਸੇ ਵੀ ਜਗ੍ਹਾ ਤੇ, ਕਿਸੇ ਵੀ University 'ਚ, ਉਹਦੀਆਂ ਰਿਕੁਆਇਰਮੈਂਟਾਂ ਨੂੰ ਪੂਰਾ ਕਰਕੇ। ਉਹਨਾਂ ਦੀ ਫਾਈਲ ਲੱਗਣ 'ਚ ਤੇ ਡਿਸੀਜਨ ਲੈਣ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ, ਕਿਉਂਕਿ ਉਹਨਾਂ ਨੂੰ ਅਟੈਸਟੇਸ਼ਨ Letter ਦੀ ਕੋਈ ਲੋੜ ਨਹੀਂ ਗੀ। ਦੂਸਰਾ, ਗਵਰਨਮੈਂਟ ਨੇ ਆਹ ਬੈਨੀਫਿਟ ਕਰਤਾ ਕਿ ਹੁਣ Canada ਦੇ ਵਿੱਚ ਕੀ ਹੈ ਕਿ ਮਾਸਟਰਸ ਬੜੀਆਂ ਅਲੱਗ-ਅਲੱਗ ਨੇ।
ਮਾਸਟਰਸ ਨੂੰ ਲੈ ਕੇ ਮੈਂ ਤੁਹਾਨੂੰ ਇੰਟਰਰਪਟ ਕਰ ਰਿਹਾ, ਇੱਕ ਕਨਫਿਊਜ਼ਨ ਹੋਰ ਵੀ ਹੈ, Post ਗ੍ਰੈਜੂਏਸ਼ਨ ਨਾਲ ਵੀ ਕੰਪੇਅਰ ਕਰ ਰਹੇ ਨੇ।
ਮੈਂ ਵੀ ਉਹਦੇ ਤੇ ਆ ਰਿਹਾ ਜੀ। ਹੁਣ ਅੱਜ ਤੱਕ ਕੀ ਸੀਗਾ ਕਿ ਬੱਚੇ ਪੀਜੀ ਡਿਪਲੋਮਾ 'ਚ ਜਾਂਦੇ ਸੀ। ਪੀਜੀ ਡਿਪਲੋਮਾ ਦੇ ਵਿੱਚ ਰੂਲ ਸੀਗਾ ਵੀ ਤੁਸੀਂ 2 ਸਾਲ ਪੜ੍ਹਨਾ ਹੈ Canada ਤੇ 3 ਸਾਲ ਦਾ Work Permit ਮਿਲੇਗਾ। ਹੁਣ ਉਹਨਾਂ ਨੇ ਇੱਕ ਰਸਤਾ ਹੋਰ ਖੋਲ੍ਹ ਦਿੱਤਾ ਕਿ ਅਗਰ ਤੁਸੀਂ ਮਾਸਟਰਸ ਕਰਦੇ ਹੋ ਤੇ ਡਜ਼ਨਟ ਮੈਟਰ ਮਾਸਟਰ ਕਿੰਨੀ ਡਿਊਰੇਸ਼ਨ ਦੀ ਹੈ, ਤੁਸੀਂ 3 ਸਾਲ ਦਾ Work Permit ਹੀ ਲਓਗੇ। ਤਾਂ ਮਤਲਬ ਆਹ ਫਾਇਦਾ ਹੋ ਗਿਆ ਕਿ ਰੈਦਰ ਦੈਨ ਆਪਾਂ ਪੀਜੀ ਡਿਪਲੋਮੇ 'ਚ ਜਾਈਏ ਤੇ ਦੋ ਦੋ ਡਿਪਲੋਮੇ ਕਰੀਏ ਜਾਂ 2 ਸਾਲ ਦੇ ਡਿਪਲੋਮੇ 'ਚ ਜਾਈਏ, ਕਿਉਂ ਨਾ ਆਪਾਂ ਇਦਾਂ ਦੇ ਮਾਸਟਰਸ ਪ੍ਰੋਗਰਾਮ 'ਚ ਜਾਈਏ ਜਿਹੜਾ 1 ਸਾਲ ਦਾ ਹੋਵੇ ਜਾਂ 1.5 ਸਾਲ ਦਾ ਹੋਵੇ, ਔਰ ਓਨੇ ਸਮੇਂ 'ਚ ਇੱਕ ਤਾਂ ਆਪਾਂ ਨੂੰ ਡਿਗਰੀ ਵੱਡੀ ਮਿਲੀ ਡਿਪਲੋਮੇ ਦੇ ਮੁਕਾਬਲੇ, ਔਰ ਦੂਸਰਾ ਘੱਟ ਸਮੇਂ 'ਚ ਮਿਲੀ, ਤੇ ਡਿਪਲੋਮੇ ਦੀਆਂ ਦੋ ਫੀਸਾਂ ਦੇ ਮੁਕਾਬਲੇ ਤਾਂ ਫੀਸ ਘੱਟ ਹੀ ਜਾਊਗੀ, ਇੰਨਾ ਤਾਂ ਸ਼ੋਰ ਹੀ ਆ ਆਲਮੋਸਟ। ਠੀਕ ਹੈ ਜੀ, ਤਾਂ ਮਤਲਬ ਸਸਤੇ 'ਚ ਵੀ ਤੇ ਘੱਟ Time 'ਚ ਵੀ ਤੇ ਵਧੀਆ ਡਿਗਰੀ ਵੀ ਮਿਲੀ, ਤੇ ਉਸ ਤੋਂ ਬਾਅਦ ਆਪਾਂ ਨੂੰ 3 ਸਾਲ ਦਾ Work Permit.
3 ਸਾਲ ਦਾ Work Permit ਇੱਕ ਸਾਲ ਦੀ ਵੀ ਮਾਸਟਰਸ ਹੈਗੀ ਹੈ, ਇੱਕ ਸਾਲ ਦੀ ਮਾਸਟਰ ਕਰਕੇ ਜੇ 3 ਸਾਲ ਦਾ Work Permit ਬਣਦਾ ਹੈ, ਤਾਂ ਇਕਨੋਮਿਕਲੀ ਜੇ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿਸੇ ਕੰਟਰੀ ਨਾਲ ਸ਼ਾਇਦ ਹੀ ਕੰਪੈਰੀਜ਼ਨ ਹੋ ਸਕਦਾ ਹੋਵੇ।
ਯੈਸ, ਬਿਲਕੁਲ, ਇਹ ਡੈਫੀਨਿਟਲੀ। ਦੇਖੋ, Canada ਨੇ ਜੋ ਰੂਲ ਚੇਂਜ ਕੀਤੇ ਆ, ਉਹਨਾਂ ਨੇ ਇਹੀ ਕੀਤੇ ਆ ਕਿ ਜਿਹੜਾ ਟੈਲੈਂਟ ਆ ਨਾ, ਉਹ ਸਾਡੇ ਕੋਲ ਵਧੀਆ ਰਵੇ ਤੇ ਸਿਕਿਉਰਡ ਰਵੇ ਤੇ ਸੇਫ ਰਵੇ, ਤੇ ਜਿਹੜਾ ਅਨਟੈਲੈਂਟਡ ਹੈ ਜਾਂ ਹਜੇ ਅਨਸਕਿਲਡ ਹੈ, ਉਹ ਇੱਕ ਰੈਗੂਲੇਸ਼ਨ ਦੇ ਥਰੂ ਜਾਵੇ ਤਾਂ ਕਿ ਉਹਦੇ ਵਿੱਚ ਗਲਤ ਲੋਕ ਨਾ ਹੋਣ। ਤਾਂ ਉਹਨਾਂ ਨੇ ਜਿਹੜੀਆਂ ਚੇਂਜਸ ਕੀਤੀਆਂ ਨੇ, ਜ਼ਿਆਦਾਤਰ ਉਹ ਪਲੱਸ 2 ਵਾਲੇ ਨੂੰ ਅਫੈਕਟ ਕਰਦੀਆਂ ਨੇ, ਕਿਉਂਕਿ ਪਲੱਸ 2 ਵਾਲਾ ਹੀ ਅਨਸਕਿਲਡ ਹੈ, ਕਿਉਂਕਿ ਨਾ ਉਹ ਪਹਿਲਾਂ ਕਿਸੇ ਟ੍ਰੇਡ ਦਾ ਕੁਆਲੀਫਾਈਡ ਹੈ, ਨਾ ਉਹ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਹੈ। ਪਲੱਸ 2 ਹਜੇ ਸਕੂਲਿੰਗ ਖਤਮ ਕੀਤੀ ਹੈ ਉਹਨੇ। ਔਰ ਇੱਥੇ ਗਲਤ ਲੋਕ ਐਂਟਰੀ ਵੀ ਮਾਰਦੇ ਨੇ ਵਿੱਚ, ਜਿਹ 'ਚ ਕੰਟਰੈਕਟ ਮੈਰਿਜਸ ਕਰਨਾ, ਇਹ ਉਹ ਕਰਨਾ।
ਬਟ ਮਾਸਟਰਸ ਵਾਲਿਆਂ ਨੂੰ ਤਾਂ ਸਪਾਊਸ ਵੀ ਅਲਾਉਡ ਹੈ, ਉਹ ਤਾਂ ਲੋਟਰੀ ਹੈ ਫਿਰ ਮਾਸਟਰਸ ਵਾਲਿਆਂ ਦੀ ਤਾਂ।
ਹਾਂ, ਕਿਉਂਕਿ ਉਹ ਗ੍ਰੈਜੂਏਟ ਹੈ, ਗ੍ਰੈਜੂਏਟ ਹੈ, ਇੱਕ ਪ੍ਰੋਫੈਸ਼ਨਲ ਹੈ, ਉਹਨੂੰ ਅਲਾਉ ਕਰਨਾ ਜ਼ਰੂਰੀ ਹੈ। ਕਿਉਂ ਨਹੀਂ ਕਰਨਾ ਚਾਹੀਦਾ? ਗ੍ਰੈਜੂਏਸ਼ਨ ਤੋਂ ਬਾਅਦ ਬੰਦਾ ਸਾਲ ਦੋ ਸਾਲ Job ਕਰਕੇ ਆਪਣਾ ਮੈਰਿਜ ਤਾਂ ਕਰਦਾ ਹੀ ਹੈ, ਪਰਿਵਾਰ ਤਾਂ ਸੈਟਲ ਕਰਦਾ ਹੀ ਹੈ। ਬਟ ਜਿਹੜਾ ਚੰਗਾ ਸੈਟਲ ਕਰਦਾ ਔਰ ਚੰਗੀ ਪੜ੍ਹਾਈ ਲੈਣਾ ਚਾਹੁੰਦਾ, ਉਹਨੂੰ ਅਲਾਉਡ ਹੈ। ਪੀਜੀ ਡਿਪਲੋਮੇ ਵਾਲੇ ਨੂੰ ਅਲਾਉਡ ਨਹੀਂ ਹੈ। ਸੋ ਜਿਹੜਾ ਚੰਗਾ ਪੜ੍ਹਨਾ ਚਾਹੁੰਦਾ, ਜਿਹੜਾ University 'ਚ ਜਾਣਾ ਚਾਹੁੰਦਾ, ਮਤਲਬ ਉਹ ਉਹਨਾਂ ਲਈ ਕਰੀਮ ਹੈ। ਉਹ University ਦਾ ਵੀ ਤੇ ਕ੍ਰਾਈਟੇਰੀਆ ਮੈਚ ਕਰੂਗਾ ਨਾ ਉਹ ਬੱਚਾ, ਸਿੱਧਾ ਹੀ ਥੋੜੀ University ਚੱਲ ਜੂ।
ਸੋ ਫਿਰ ਮਾਸਟਰਸ ਤੇ ਆਉਂਦੇ ਆ। ਮਾਸਟਰਸ ਚ ਆਪਸ਼ਨਸ ਕੀ ਬਹੁਤ ਔਖਾ ਮਿਲਣਾ, ਈਜ਼ੀ ਹੈ, ਆਪਸ਼ਨਸ ਕਿੰਨੀਆਂ ਕੁ ਨੇ?
ਓਕੇ, ਮਾਸਟਰਸ ਦੀ ਆਪਸ਼ਨਸ ਦੀ ਕੋਈ ਕਮੀ ਨਹੀਂ ਹੈ, ਆਪਸ਼ਨਸ ਬਹੁਤ ਨੇ। ਆਈਲੈਟਸ ਰਿਕੁਆਇਰਮੈਂਟ ਨਾਰਮਲੀ ਉਹੀ ਹੈ, 6.5 ਓਵਰਆਲ, 6 ਈਚ। ਜ਼ਿਆਦਾਤਰ ਚੰਗੇ ਕਾਲਜ ਵੀ ਇਹੀ ਸਕੋਰ ਮੰਗਦੇ ਆ ਪੀਜੀ ਡਿਪਲੋਮਾ ਲਈ। ਫਰਕ ਕਿੱਥੇ ਪੈ ਜਾਂਦਾ ਹੈ ਕਿ ਯੂਨੀਵਰਸਿਟੀਆਂ 'ਚ ਹੈ ਮਾਸਟਰਸ, ਔਰ ਯੂਨੀਵਰਸਿਟੀਆਂ ਇੱਕ ਸ਼ਹਿਰ 'ਚ 20 20 ਨਹੀਂ ਗੀਆਂ, ਇੱਕ ਸ਼ਹਿਰ 'ਚ ਦੋ ਹੋਣਗੀਆਂ, ਇੱਕ ਹੋਏਗੀ, ਇਦਾਂ ਹੀ ਆਪਸ਼ਨ ਮਿਲਣਗੀਆਂ। ਹਰ ਕੰਟਰੀ 'ਚ ਇਦਾਂ ਹੀ ਹੁੰਦਾ। ਸੋ ਇੱਥੇ ਵੀ ਇਦਾਂ ਹੀ ਹੈ। ਸੋ ਮਾਸਟਰਸ ਲਈ ਬੱਚਿਆਂ ਨੂੰ ਲੋਕੇਸ਼ਨ ਵਾਈਜ਼ ਫਲੈਕਸੀਬਿਲਟੀ ਰੱਖਣੀ ਪਊਗੀ, ਲੇਕਿਨ ਮਾਸਟਰਸ ਦੇ ਨਾਲ ਜਿਹੜੇ ਫਾਇਦੇ ਜੁੜੇ ਆ, ਉਹ ਉਹਨਾਂ ਦਾ ਬਹੁਤ ਵੱਡਾ ਫਾਇਦਾ ਕਰਦੇ ਆ। ਇੱਕ ਤਾਂ ਉਹ ਜਦੋਂ Canada ਮਾਰਕੀਟ 'ਚ ਨਿਕਲਣਗੇ, ਉਹ ਉੱਥੋਂ ਦੇ ਮਾਸਟਰਸ ਨੇ, that will add a great badge on their shoulder, ਹਨਾ? ਉਹਨਾਂ ਦੀ ਕ੍ਰੈਡੀਬਿਲਟੀ ਵੱਧ ਜਾਂਦੀ, ਉਹਨਾਂ ਦਾ ਸੀਵੀ ਆਟੋਮੈਟਿਕਲੀ ਬਹੁਤ ਜ਼ਿਆਦਾ ਸਟਰੋਂਗ ਹੋ ਜਾਂਦਾ। ਫਿਰ ਕਾਲਜਾਂ ਦੇ ਡਿਪਲੋਮਿਆਂ ਦੇ ਮੁਕਾਬਲੇ ਪੜ੍ਹਾਈ ਦਾ ਜ਼ਮੀਨ ਅਸਮਾਨ ਦਾ ਫਰਕ ਹੋਏਗਾ, ਕਿਉਂਕਿ ਮੈਂ ਖੁਦ ਮਾਸਟਰਸ ਹਾਂ ਯੂਕੇ, ਤਾਂ I can understand ਕਿ ਉਹ ਕਿਸ ਪੁਆਇੰਟ ਆਫ View ਤੋਂ ਫੋਰਨ ਐਜੂਕੇਸ਼ਨ ਚੱਲਦੀ ਹੈ, ਕਿਸ ਪੈਟਰਨ ਨਾਲ ਚੱਲਦੀ ਹੈ। ਉਹ ਚੀਜ਼ ਕਦੀ ਵੀ ਤੁਸੀਂ ਡਿਪਲੋਮਿਆਂ 'ਚ ਨਹੀਂ ਲੈ ਸਕਦੇ। ਪਲੱਸ University ਦੇ ਐਨਵਾਇਰਮੈਂਟ ਔਰ ਸਿਨਾਰੀਓ ਦੇ ਵਿੱਚ ਜੋ ਤੁਸੀਂ ਗਰੋ ਹੁੰਦੇ ਹੋ, ਉਹ ਤੁਸੀਂ ਕਦੀ ਵੀ ਕਿਸੇ ਕਾਲਜ ਦੇ ਸਿਨਾਰੀਓ 'ਚ ਨਹੀਂ ਗਰੋ ਹੋ ਸਕਦੇ, ਚਾਹੇ ਕਿੱਡਾ ਵੀ ਵੱਡਾ ਉਹ ਗਵਰਨਮੈਂਟ ਫੰਡਡ ਕਾਲਜ ਹੈ, ਸੈਨਿਕਾ ਕਾਲਜ ਹੈ, ਹੰਬਰ ਕਾਲਜ ਹੈ, ਫਲਾਣਾ ਕਾਲਜ ਹੈ, ਬਟ ਉਹਦਾ ਕੰਪੈਰੀਜ਼ਨ ਤੁਸੀਂ University ਦੇ ਐਨਵਾਇਰਮੈਂਟ ਨਾਲ ਨਹੀਂ ਕਰ ਸਕਦੇ।
ਇੱਕ ਸਾਈਕੋਲੋਜੀਕਲ ਇਫੈਕਟ ਵੀ ਹੈ ਕਿ ਉਹਨੂੰ ਅਸ਼ੋਰੈਂਸ ਹੈ ਸਟੂਡੈਂਟ ਨੂੰ ਕਿ ਸਾਲ ਹੀ ਪੜ੍ਹਨਾ, ਉਸ ਤੋਂ ਬਾਅਦ 3 ਸਾਲ ਕੰਮ ਹੀ ਕਰਨਾ, ਉਹ ਚਾਂਸਿਸ ਹੈ ਕਿ ਉਹ ਪੜ੍ਹਾਈ ਧਿਆਨ ਨਾਲ ਪੂਰੀ ਕਰੇ।
ਹਾਂ, ਬਿਲਕੁਲ, ਔਰ ਅੱਛੀ ਕੁਆਲੀਫਿਕੇਸ਼ਨ ਡੈਫੀਨਿਟਲੀ। ਔਰ ਸੈਕੰਡਲੀ, ਉਹ ਆਪਣੀ ਫੈਮਿਲੀ ਨੂੰ ਲੈ ਕੇ ਜਾ ਸਕਦਾ, ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦਾ। ਫਿਰ ਉਹ 31 ਮਾਰਚ ਤੋਂ ਪਹਿਲਾਂ ਆਪਣੀ ਫਾਈਲ ਲਾ ਸਕਦਾ।
ਹਾਂ,
ਉਹਦੀ ਫਾਈਲ 'ਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਹੈਗਾ। ਉਹ ਸਵੇਰੇ ਆਵੇ, ਅਪਲਾਈ ਕਰੇ, ਆਪਣੀ ਫਾਈਲ ਲੌਜ ਕਰੇ, ਕੋਈ ਟੈਨਸ਼ਨ ਨਹੀਂ।
ਉਹਦਾ ਵੀਜ਼ਾ ਵੀ ਫਟਾਫਟ ਆਉਣਾ, ਕਿਉਂਕਿ ਉਹਨੂੰ ਇੱਕ ਕਰੀਮ ਬਣਾਤਾ ਉਹਨਾਂ ਨੇ ਆਪਣੇ ਰੂਲ ਬੁੱਕ ਦੇ ਵਿੱਚ।
ਸੋ ਬਿਲਕੁਲ ਠੀਕ ਹੈ।
ਔਰ ਜਦੋਂ ਕੋਈ ਪ੍ਰੋਫਾਈਲ ਰੂਲ ਬੁੱਕ ਦੇ ਵਿੱਚ ਕਰੀਮ ਬਣ ਗਿਆ, ਤਾਂ ਸਮਝੋ ਉਹਦਾ ਵੀਜ਼ਾ ਸਕਸੈਸ ਰੇਟ ਵੀ ਵਧ ਗਿਆ।
ਮਾਸਟਰਸ ਵਾਲਿਆਂ ਦੇ ਤਾਂ ਦੋਨੋਂ ਹੱਥ ਦੇ ਵਿੱਚ ਲੱਡੂ ਹੈ, ਬਹੁਤ ਵਧੀਆ ਸਿਚੁਏਸ਼ਨ ਹੈ, ਖਾਸ ਕਰਕੇ ਪ੍ਰੈਜ਼ੈਂਟਲੀ ਕਿ ਰਸ਼ ਵੀ ਨਹੀਂ ਹੈਗਾ।
ਡੈਫੀਨਿਟਲੀ, ਮਤਲਬ ਜਿਹੜਾ ਉਹਨਾਂ ਦਾ ਯੂਕੇ ਰਸਤਾ ਬੰਦ ਹੋਇਆ ਸੀ ਕਈਆਂ ਦਾ ਵੀ ਸਪਾਊਸ ਨਹੀਂ ਲਿਜਾ ਸਕਦੇ, ਉਹੀ ਸੇਮ ਪੈਟਰਨ ਉਹਨਾਂ ਨੇ Canada 'ਚ ਖੋਲ੍ਹ ਦਿੱਤਾ।
ਜੀ, ਸੋ ਮਾਸਟਰਸ ਤੋਂ ਬਾਅਦ ਹੁਣ ਦੁਬਾਰਾ ਇੱਕ ਵਾਰੀ ਪਲੱਸ 2 ਵਾਲਿਆਂ ਵੱਲ ਵੀ ਆਉਂਦੇ ਆ।
ਜੀ।
ਉਹਨਾਂ ਦਾ ਅੱਗੇ ਦਾ ਰਸਤਾ ਕਿੰਨਾ ਕੁ ਖੁੱਲ੍ਹਾ ਹੈ, ਕਦੋਂ ਤੱਕ ਖੁੱਲੂਗਾ, ਮਾਰਚ ਤੋਂ ਪਹਿਲਾਂ ਪਹਿਲਾਂ ਕੀ ਪੋਸੀਬਲ ਹੈ ਤੇ ਉਸ ਮਾਰਚ ਤੋਂ ਬਾਅਦ ਕੀ ਹੋਊ?
ਓਕੇ, ਪਲੱਸ 2 ਵਾਲਿਆਂ ਦਾ ਜੀ ਮਾਰਚ ਤੋਂ ਪਹਿਲਾਂ ਕੁਝ ਨਹੀਂ ਪੋਸੀਬਲ। ਮਾਰਚ ਦੇ ਵਿੱਚ ਹੋ ਜੇ ਜਾਂ ਮਾਰਚ ਤੋਂ ਬਾਅਦ ਹੋ ਜੇ, ਕਿਉਂਕਿ ਹਰ ਸਟੇਟ ਨੇ ਆਪਣਾ PAL ਦਾ ਸਿਸਟਮ ਦੇਣਾ। ਸੋ ਕੋਈ ਪਹਿਲਾਂ ਦੇ ਦੇਗਾ, ਕੋਈ ਬਾਅਦ ਦੇ ਦੇਗਾ। 31 ਮਾਰਚ ਉਹਨਾਂ ਨੂੰ ਲਾਸਟ ਡੇਟ ਹੈ, ਉਸ ਤੋਂ ਪਹਿਲਾਂ ਪਹਿਲਾਂ ਵੀ ਦੇ ਸਕਦੇ ਨੇ, ਡਿਪੈਂਡ ਹੈ ਕਿਹੜੀ ਸਟੇਟ ਦਾ ਕਦੋਂ ਤਿਆਰ ਹੋ ਜਾਂਦਾ। ਪਲੱਸ 2 ਵਾਲੇ ਉਸ ਤੋਂ ਬਾਅਦ ਹੀ ਫਾਈਲ ਲਾ ਸਕਣਗੇ, ਚਾਹੇ ਉਹ ਗ੍ਰੈਜੂਏਸ਼ਨ ਚ ਲਗਾਉਣ ਔਰ ਚਾਹੇ ਡਿਪਲੋਮਾ ਚ ਲਗਾਉਣ, ਉਹਨਾਂ ਦੀ ਵੱਖਰੀ ਚੁਆਇਸ ਹੈ। ਲੇਕਿਨ ਉਹਦੇ ਵਿੱਚ ਉਹਨਾਂ ਨੂੰ ਆਹ ਧਿਆਨ ਰੱਖਣਾ ਕਿ Private ਕਾਲਜਾਂ ਦੇ ਵਿੱਚ ਉਹਨਾਂ ਲਈ ਕੁਝ ਨਹੀਂ ਬਚਿਆ ਤੇ ਮਾਰਕੀਟ 'ਚ ਇੱਕ ਨਵਾਂ ਸਕੈਮ ਸ਼ੁਰੂ ਹੋ ਗਿਆ ਉਹਨਾਂ ਨੂੰ ਬੇਵਕੂਫ ਬਣਾਉਣ ਲਈ। ਜਿਹੜੇ ਲੋਕ Private ਕਾਲਜਾਂ ਦਾ ਕੰਮ ਸ਼ੁਰੂ ਕਰਦੇ ਸੀ, ਉਹਨਾਂ ਨੇ ਸ਼ਾਰਟ ਟਰਮ Study ਦਾ ਕੰਮ ਸ਼ੁਰੂ ਕਰਤਾ। ਸ਼ਾਰਟ ਟਰਮ Study ਤੁਹਾਨੂੰ ਕਦੀ ਵੀ Post Study Work visa ਨਹੀਂ ਦਿੰਦੀ। ਇਸ ਸਕੈਮ ਤੋਂ ਲੋਕਾਂ ਨੂੰ ਆਪ ਬਚਣਾ ਪੈਣਾ। ਇਹ ਤੁਹਾਡੇ ਲਈ ਮੈਂ ਕਹਿ ਰਿਹਾ, ਤੁਹਾਨੂੰ Study ਵੀਜ਼ਾ ਦੇ ਨਾਮ ਤੇ ਸ਼ਾਰਟ ਟਰਮ Study ਵੀਜ਼ਾ ਦਿੱਤਾ ਜਾਊਗਾ। ਇਸ ਫਰਾਡ ਤੋਂ ਲੋਕਾਂ ਨੂੰ ਬਚਣਾ ਪਊਗਾ। ਜਿਹੜੇ ਬਚ ਗਏ ਉਹ ਸੇਫ ਰਹਿਣਗੇ, ਜਿਹੜੇ ਨਹੀਂ ਬਚੇ ਉਹ ਉੱਥੇ ਜਾ ਕੇ ਪਛਤਾਣਗੇ, ਫਿਰ ਨਵੀਆਂ ਕਾਲਜਾਂ 'ਚ ਐਡਮਿਸ਼ਨਾਂ, ਫਿਰ ਨਵੇਂ ਖਰਚੇ, ਇਦਾਂ ਦੇ ਪੰਗਿਆਂ 'ਚ ਉਲਝਣਗੇ। ਸੋ ਸਕੈਮਸ ਜਿਹੜੇ ਕਰਨ ਵਾਲੇ ਬੰਦੇ, ਉਹਨਾਂ ਤੋਂ ਤੁਹਾਨੂੰ ਬਚਣਾ ਪੈਣਾ। ਫਾਈਲਾਂ ਲੱਗਣਗੀਆਂ, ਸਭ ਕੁਝ ਲੱਗੇਗਾ ਉੱਦਾਂ ਹੀ, Post Study Work ਵੀਜ਼ਾ ਸਭ ਕੁਝ ਉੱਦਾਂ ਦਾ ਉੱਦਾਂ ਹੀ ਮਿਲੇਗਾ। Private ਕਾਲਜਾਂ ਨੂੰ ਗੇਮ ਚੋਂ ਬਾਹਰ ਕਰਤਾ ਤਾਂ ਕਿ ਬੱਚੇ ਚੰਗੇ ਐਨਵਾਇਰਮੈਂਟ 'ਚ ਜਾਣ, ਚੰਗੀ ਐਜੂਕੇਸ਼ਨ ਲੈਣ ਤੇ Canada ਲਈ ਇੱਕ ਵਧੀਆ ਸਿਟੀਜ਼ਨ ਤਿਆਰ ਹੋਣ।
ਕੰਵਰ ਸਾਹਿਬ, ਜਿਹੜਾ ਸਿਸਟਮ ਨੂੰ ਇੰਪਲੀਮੈਂਟ ਕਰਨਾ, ਕਿਵੇਂ ਸੀਟਾਂ ਐਲੋਕੇਟ ਹੋਣਗੀਆਂ ਪ੍ਰੋਵਿੰਸ ਨੂੰ, ਪ੍ਰੋਵਿੰਸ ਅੱਗੇ ਕਿਵੇਂ ਵੰਡੂਗਾ, ਅੱਗੇ Colleges Universities ਕਿਵੇਂ ਵੰਡਣਗੀਆਂ, ਇਹ ਤਾਂ I think ਜਦੋਂ ਇੰਪਲੀਮੈਂਟ ਹੋਊਗਾ ਉਹਦੀ ਪ੍ਰੈਕਟੀਕੈਲਿਟੀ ਤਾਂ ਉਸ ਤੋਂ ਬਾਅਦ ਹੀ ਦੱਸੀ ਜਾ ਸਕੂਗੀ।
ਜੀ, ਇਹ PAL ਉਹਦਾ ਹੀ ਤੇ Part ਹੈ।
ਹੂੰ
ਜਿਹੜਾ PAL ਹੈ, ਪ੍ਰੋਵੀਜ਼ਨਲ ਅਟੈਸਟੇਸ਼ਨ Letter, ਇਹ ਕਿੱਦਾਂ ਮਿਲਣਾ? ਇਹ ਸਟੇਟ ਨੇ ਦੇਣਾ ਕਿ ਮੈਂ ਕਿਹਨੂੰ ਦੇਣਾ ਜਾਂ ਕਿਹਨੂੰ ਨਹੀਂ ਦੇਣਾ।
ਹੂੰ
ਹੁਣ ਉਹਨਾਂ ਨੇ ਦੇ ਦਿੱਤਾ ਗਵਰਨਮੈਂਟ ਨੇ ਸਟੇਟ ਨੂੰ। ਗਵਰਨਮੈਂਟ ਨੇ ਜਦੋਂ ਸਟੇਟ ਨੂੰ ਦਿੱਤਾ, ਉਹਨੇ ਕਹਿ ਦਿੱਤਾ ਜੀ ਮੇਰੇ ਕੋਲ 3,60,000 ਵੀਜ਼ੇ ਆ।
ਹੂੰ
ਤਾਂ ਮਤਲਬ ਹੁਣ ਗਵਰਨਮੈਂਟ ਇੱਕ ਕੋਟਾ ਦਊਗੀ ਸਟੇਟਾਂ ਨੂੰ, ਠੀਕ ਹੈ ਜੀ।
ਹੂੰ
ਫਿਰ ਉਹ ਸਟੇਟਾਂ ਕੋਟਾ ਦੇਣਗੀਆਂ ਆਪਣੇ ਕਾਲਜਾਂ ਨੂੰ, ਫਿਰ ਉਹ ਕਾਲਜਾਂ ਦੇ ਅਟੈਸਟੇਸ਼ਨ Letter ਮਿਲਣਗੇ। That is the reason ਕਿ ਇਹ 2 ਮਹੀਨੇ ਲੱਗਣੇ।
ਸੋ ਇਹਦਾ ਕਿਤੇ ਨਾ ਕਿਤੇ ਕੰਵਰ ਸਾਹਿਬ ਸਿੱਧਾ ਅਸਰ Offer Letter ਤੇ ਵੀ ਪਊਗਾ ਕਿ ਕਾਲਜ ਨੂੰ ਪਤਾ ਹੈ ਕਿ ਮੇਰੇ ਕੋਲ
ਥੋੜਾ ਪ੍ਰੋਸੈਸ Time ਵਧੂਗਾ, ਕਿਉਂਕਿ ਉਹ ਅਟੈਸਟੇਸ਼ਨ Letter ਲੈਣ ਦਾ ਵੀ ਇੱਕ ਪ੍ਰੋਸੈਸ ਹੋਊਗਾ।
ਹੂੰ
ਉਹ 10 ਦਿਨ ਦਾ ਵੀ ਹੋ ਸਕਦਾ, ਉਹ 15 ਦਿਨ ਦਾ ਵੀ ਹੋ ਸਕਦਾ, ਮਹੀਨੇ ਦਾ ਵੀ ਹੋ ਸਕਦਾ, ਉਹ ਡਿਪੈਂਡ ਹੈ। ਹੁਣ ਉਹ ਤਾਂ ਜਦੋਂ ਪ੍ਰੋਸੈਸ ਸਾਹਮਣੇ ਆਊਗਾ ਫਿਰ ਪਤਾ ਲੱਗੂਗਾ। ਹੁਣ ਕਿਊਬੈਕ ਦੇ ਵਿੱਚ ਪਹਿਲਾਂ ਇੱਕ CAQ ਲੈਣਾ ਪੈਂਦਾ ਸੀ, ਹੁਣ ਵੀ ਲੈਣਾ ਪੈਂਦਾ। ਉਹ CAQ ਨੂੰ ਲੈਣਾ ਹੀ 1.5-2 ਮਹੀਨੇ ਦਾ ਪ੍ਰੋਸੈਸ ਹੈ।
ਹੂੰ
ਹੁਣ ਇਹ ਵੀ ਗਵਰਨਮੈਂਟ ਡਿਪਾਰਟਮੈਂਟ ਦਾ ਡਾਕੂਮੈਂਟ ਹੋਏਗਾ। ਸੋ ਇਹਨੂੰ ਲੈਣ ਲਈ ਕਿੰਨਾ ਕੁ ਸ਼ਾਨਦਾਰ ਸਿਸਟਮ ਬਣਦਾ ਹੈ ਜਾਂ ਕਿੰਨਾ ਕੁ ਸਲੋ ਸਿਸਟਮ ਬਣਦਾ ਹੈ, ਉਹ ਹਜੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਅਗਰ ਉਹ Time ਕੰਜ਼ਿਊਮਿੰਗ ਹੋਇਆ ਤਾਂ ਫਿਰ ਕਿਤੇ ਨਾ ਕਿਤੇ ਹੁਣ ਬੱਚਿਆਂ ਨੂੰ ਆਪਣੀਆਂ ਫਾਈਲਾਂ ਐਡਵਾਂਸ ਲੈ ਕੇ ਚੱਲਣੀਆਂ ਪੈਣਗੀਆਂ। ਮਈ ਇਨਟੇਕ ਆਲਮੋਸਟ ਖਰਾਬ ਹੋ ਚੁੱਕਾ ਹੈ, ਪਲੱਸ 2 ਵਾਲਿਆਂ ਲਈ ਤਾਂ ਖਰਾਬ ਹੋ ਚੁੱਕਾ ਹੈ। ਮਾਸਟਰਸ ਵਾਲੇ ਉਹਨੂੰ ਸਾਂਭ ਸਕਦੇ ਆ, ਗ੍ਰੈਜੂਏਸ਼ਨ ਵਾਲੇ ਸਾਂਭ ਸਕਦੇ ਆ ਔਰ ਮੋਸਟਲੀ ਹੁਣ ਜਿਹੜਾ ਟਾਰਗੇਟ ਆ ਵੈਸੇ ਵੀ ਉਹ ਸਤੰਬਰ ਇਨਟੇਕ ਰਹਿਣਾ। ਸੋ ਬੈਟਰ ਤਾਂ ਇਹੀ ਹੈ ਕਿ ਅਗਰ ਹੁਣ ਕੋਈ ਫਾਈਲ ਸਟਾਰਟ ਕਰ ਰਿਹਾ ਤਾਂ ਉਹ ਸਪਟੈਂਬਰ ਇਨਟੇਕ ਨੂੰ ਹੀ ਮਾਈਂਡ 'ਚ ਫੋਕਸ ਰੱਖ ਕੇ ਚੱਲੇ।
ਸੋ ਲਾਸਟ ਸਵਾਲ ਹੈ, ਮਾਸਟਰਸ ਜਿਹੜੇ ਕਰਨ ਜਾਣਾ ਚਾਹੁੰਦੇ ਨੇ, ਗੈਪ ਵਾਲੇ ਵੀ ਸੋਚਣਾ ਸ਼ੁਰੂ ਕਰ ਦੇਣ ਜਿਹੜੇ Job ਕਰਦੇ ਨੇ ਗ੍ਰੈਜੂਏਸ਼ਨ ਤੋਂ ਬਾਅਦ?
ਬਿਲਕੁਲ ਸਰ, ਗ੍ਰੈਜੂਏਸ਼ਨ ਤੋਂ ਬਾਅਦ ਗੈਪ ਕਦੀ ਵੀ ਕਿਸੇ ਕੰਟਰੀ 'ਚ ਕੋਈ ਪ੍ਰੋਬਲਮ ਨਹੀਂ ਹੈ। ਗ੍ਰੈਜੂਏਸ਼ਨ ਇੱਕ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਇਨਸਾਨ ਹੈ ਉਹ ਮਾਰਕੀਟ ਦਾ ਪ੍ਰੋਡਕਟ ਹੈ, ਉਹਨੇ ਮਾਰਕੀਟ 'ਚ ਹੀ ਰਹਿਣਾ, ਚਾਹੇ ਉਹ ਬਿਜ਼ਨਸ ਕਰੇ, ਚਾਹੇ ਉਹ Job ਕਰੇ। ਤਾਂ ਉਸ ਤੋਂ ਬਾਅਦ ਅਗਰ ਉਹ ਮਾਸਟਰਸ ਕਰਨਾ ਚਾਹੂਗਾ ਤੇ ਬਹੁਤ ਸਾਰੀਆਂ ਯੂਨੀਵਰਸਿਟੀਆਂ ਤੇ ਵਰਲਡ 'ਚ ਇਦਾਂ ਦੀਆਂ ਨੇ ਜਿਹੜੀਆਂ 5 ਸਾਲ ਦੇ ਐਕਸਪੀਰੀਅੰਸ ਤੋਂ ਬਿਨਾਂ ਮਾਸਟਰਸ ਨਹੀਂ ਦਿੰਦੀਆਂ। If you talk about the top class universities, ਉਹ ਤੁਹਾਨੂੰ ਬਿਨਾਂ ਐਕਸਪੀਰੀਅੰਸ ਤੋਂ ਮਾਸਟਰਸ ਹੀ ਨਹੀਂ ਦੇਣਗੀਆਂ। ਤਾਂ ਉਹਨਾਂ ਦੇ ਲਈ ਗੈਪ ਹੋਣਾ ਗੁੱਡ ਥਿੰਗ ਹੈ, ਬੈਡ ਥਿੰਗ ਨਹੀਂ ਹੈ।
ਸੋ ਜਿਹੜੇ ਸਟੂਡੈਂਟ Job ਕਰ ਰਹੇ ਨੇ, ਉਹ ਵੀ ਐਕਚੁਅਲੀ ਬਹੁਤ ਕੁਝ ਪੋਜ਼ਿਟਿਵ ਵੀ ਹੈ। ਜਿਵੇਂ ਕੰਵਰ ਸਾਹਿਬ ਨੇ ਦੱਸਿਆ ਕਿ ਜ਼ਿਆਦਾਤਰ ਸਟੂਡੈਂਟ ਨੈਗੇਟਿਵ ਦੇਖ ਰਹੇ ਨੇ, ਬੜੀਆਂ ਚੀਜ਼ਾਂ ਪੋਜ਼ਿਟਿਵ ਹੁਣੇ ਦਿਖ ਰਹੀਆਂ ਤੇ ਬੜੀਆਂ ਚੀਜ਼ਾਂ ਜਦੋਂ ਨਵੇਂ ਰੂਲ ਇੰਪਲੀਮੈਂਟ ਹੋ ਜਾਣਗੇ, ਉਸ ਤੋਂ ਬਾਅਦ ਵੀ ਕਈ ਚੀਜ਼ਾਂ ਪੋਜ਼ਿਟਿਵ ਦਿਖਣਗੀਆਂ। ਲਗਾਤਾਰ ਤੁਹਾਡੇ ਨਾਲ ਅਪਡੇਟ ਸਾਂਝੇ ਕਰਦੇ ਰਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।